ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਉਹ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਸਵੇਰ ਦਾ ਟਾਈਮ ਵੱਜ ਚੁੱਕੇ ਆ ਦਸ ਤੇ ਗੱਡੀ ਆਪਣੀ ਗਈ ਸਰਵਿਸ ਹੋਣ ਵਾਸਤੇ, ਤੇ ਮਿਲਦੇ ਆ ਤੁਹਾਨੂੰ ਫਿਰ ਸ਼ਾਪ ਤੇ ਜਾ ਕੇ। ਅੱਜ ਜਾਵਾਂਗੇ ਬਾਈਕ ਤੇ, ਮੋਟਰਸਾਈਕਲ ਤੇ ਜਾਵਾਂਗੇ ਅੱਜ। ਮੋਟਰਸਾਈਕਲ ਲੱਗਾ, ਮੋਟਰਸਾਈਕਲ ਤੇ ਜਾਵਾਂਗੇ ਅੱਜ। ਫਤਿਹ ਸਿੰਘ ਫਿਰ ਮੋਟਰਸਾਈਕਲ ਤੇ ਜਾਊਗਾ। ਹੁਣ ਮੋਟਰਸਾਈਕਲ ਤੇ ਜਾਇਆ ਕਰਨਾ ਆਪਾਂ, ਕਿਉਂਕਿ ਗੱਡੀ ਉੱਥੇ ਦੁਕਾਨ ਵੀ ਸਾਡੀ, ਮਤਲਬ ਉਹਦੇ ਮਤਲਬ ਮੱਥਾ ਵੀ ਛੋਟਾ ਵਾ, ਤੇ ਉਹ ਗੱਡੀ ਲੱਗ ਜਾਂਦੀ, ਫਿਰ ਦੁਕਾਨ ਦਾ ਮੱਥਾ ਲੱਭਦਾ ਨਹੀਂ। ਤਾਂ ਕਰਕੇ ਆਪਾਂ ਹੁਣ ਬਾਈਕ ਤੇ ਜਾਇਆ ਕਰਨਾ। ਕਿਉਂ ਫਤਿਹ? ਮੇਰੇ ਨਾਲ ਗਰਮੀਆਂ ਆਉਣ ਡਈਆਂ। ਲੇਕਿਨ ਬਣਾ ਰਹੀ ਚਾਹ, ਮੈਂ ਕਿਹਾ ਚਾਹ ਬਣਾ ਕੇ ਨਾਲ ਲੈ ਜਾਂਦੇ। ਚਲੋ ਬਣ ਗਈ ਚਾਹ। ਹਰ ਫਤਿਹ ਸਿੰਘ ਚਾਹ ਪੀਊਗਾ, ਚਾਹ ਪੀਊਗਾ, ਦੁੱਧ ਪੀਊਗਾ। ਇਹ ਆ ਰਹੇ ਆ ਬਾਈਕ ਤੇ ਅਰਜਨ ਸਿੰਘ ਨਾਲ। ਗੱਡੀ ਥੋੜੀ ਆਰਾਮਦਾਰੀ ਹੁੰਦੀ ਹੈ ਤੇ ਚਲੋ ਇੱਦਾਂ ਥੋੜਾ ਇੱਦਾਂ ਵਧੀਆ ਸਗੋਂ, ਮਤਲਬ ਕਿ ਹਵਾ ਹੁਵਾ ਖਾ ਲੈਂਦਾ ਹੈ ਕਿ ਨਹੀਂ?
ਸਹੀ। ਹਰ ਫਤਿਹ ਨੇ ਨਾਲੇ ਝੂਟੇ ਲੈ ਲੈ।
ਆਏ ਮੋਟਰਸਾਈਕਲ ਤੇ ਕਰਨਾ ਆਪਾਂ, ਲਾਗੇ ਤਾਂ ਹੈਗਾ ਘਰ ਤੋਂ।
ਵੇਖਣ ਦੇ
ਤੇ ਪਹੁੰਚ ਗਿਆ ਸ਼ਾਪ ਤੇ, ਆਪਾਂ ਕਰਤੀ ਓਪਨ ਸ਼ਾਪ ਤੇ। ਰੋਟੀ ਲੈਣ ਦੀ, ਸਵੇਰ ਦੀ ਰੋਟੀ ਆਪਾਂ ਇੱਥੇ ਆਣ ਕੇ ਖਾਈ ਦੀ ਆ। ਆ ਜਾਓ ਛਕ ਲਓ। ਵਿੱਚੇ ਚਾਰ ਬੈਂਗਣ ਤੇ ਪਨੀਰ ਥੋੜਾ ਪਾਇਆ ਕਰਨਾ ਵਿੱਚ ਹੀ। ਅੱਜ ਫਿਰ ਛਕ ਲਓ ਫੁਲਕਾ। ਲੈ ਵੀ ਦੀਪ ਹੁਣੀ ਆਏ ਸ਼ਾਪਿੰਗ ਕਰਨ ਵਾਸਤੇ।
ਕਿਉਂਕਿ ਕਿਸੇ ਦੀ ਨਾ ਕਿਸੇ ਦੀ ਹੋਰ ਦੀ ਦੁਕਾਨ ਵੀ ਵਾਹਵਾ ਤੁਹਾਡੀ ਲੱਗ ਜਾਇਆ ਕਰੇਗੀ।
ਬਸ ਇੰਨੀ ਕੀ ਸ਼ਾਪਿੰਗ, ਬਸ ਇੰਨੀ ਕੀ ਲੈ।
ਭਾਈ ਯਾਰ
ਅੱਗੋਂ ਤੇ ਸਵੇਰੇ ਬੈਠਿਆ ਨਾ ਜਾਏ। ਮੈਂ ਕਿਹਾ ਮੇਰੇ ਤੋਂ ਨੀ ਬੈਠਾ ਜਾਂਦਾ, ਇੰਨਾ ਔਖਾ।
ਹੂੰ।
ਹੁਣ ਕਿ ਇਹਨਾਂ ਨੇ ਫੜਿਆ ਮੁੰਡੇ ਨੂੰ ਬੈਠੇ।
ਐਵੇਂ ਤੂੰ ਵੀ ਕੋਈ ਉਹ ਕੋਈ ਲੈਣਾ ਕਾਟਨ ਦਾ ਪਜਾਮਾ ਜਾਂ ਕੋਈ ਮੰਮੀ ਵਾਸਤੇ ਵੀ ਕੋਈ ਵੈਰਾਈਟੀ ਆਈ ਕੋਈ ਮੰਮੀ ਦੀ ਤੇ ਲੈ ਜਾਣੀ।
ਮੰਮੀ ਵਾਸਤੇ ਨਹੀਂ ਕੋਈ ਨਹੀਂ।
ਐਂ ਭੈਣ ਭਰਾ ਨਾ ਉਹਨੂੰ ਕੋਈ ਗਾਣਾ ਉਦਾਂ ਦਾ ਮੈਂ ਰਾਤੀ ਲੱਭਣ ਡਿਆ ਸੀ।
ਗਾਣਾ ਕਿਹੜਾ ਲੱਭਣਾ ਵਾ?
ਗਾਣਾ ਕੋਈ ਭੈਣ ਭਰਾ ਵਾਲਾ ਕੋਈ ਲੱਭੇ ਨਾ ਚੰਗਾ ਜਿਹਾ।
ਹੂੰ।
ਉਧਰ ਹਰ ਫਤਿਹ ਹੀ ਕਰਨ ਡਿਆ।
ਮਾਮੀ ਨਾਲ ਗੱਲਾਂ ਕਰਦਾ ਮਾਮੀ ਨਾਲ ਓਏ।
ਗਾਣਾ ਕਿਹੜਾ ਲਾਈਏ? ਮੈਂ ਕੋਈ ਭੈਣ ਭੈਣ ਭਰਾ ਦਾ ਕੋਈ ਹੈ ਕੋਈ ਕੋਈ
ਹਰ ਫਤਿਹ।
ਜਾ ਕੇ ਨਾ ਯਕਦਮ ਇਹ ਕੰਮ ਅ, ਆਪਾਂ ਆਖਿਆ ਨਾ ਦੀਪਕ ਕੇ ਕੰਮ ਚੱਲ ਜੇ, ਟਾਈਮ ਲੱਗਣਾ ਘੱਟ
ਟਿਊਨ ਲਾ ਦੇ,
ਹੌਲੀ ਹੌਲੀ ਹੋਣਾ ਵਾ।
ਘੱਟ ਤੋਂ ਛੇ ਮਹੀਨੇ ਸਾਲ ਹੌਲੀ ਹੌਲੀ ਲੱਗਣਾ ਇਦਾਂ। ਚਲੋ ਪਰਮਾਤਮਾ।
ਨਾਲੇ ਇੱਕ ਇਹ ਆ ਨਾ, ਪੂਰੀ ਗਰਮੀ ਆ ਗਈ ਚੰਗੀ
ਟਿਊਨ ਲਾ ਦੇ ਯਾਰ ਕੋਈ ਨੂੰ।
ਹਾਂ ਨਾ ਗ- ਗਰਮੀ ਵਿੱਚ ਹੋਰ ਵੀ ਇਹਨੂੰ ਏਸੀ ਉਸੀ ਪੱਖਾ ਪੁੱਖੇ ਦਾ ਕਰਨਾ ਪੈਣਾ।
ਤਰ੍ਹਾਂ ਫੇਰ।
ਪੱਖੇ ਦੋ ਕੁ ਲਿਆ ਕੇ ਲਾ ਲਈਏ, ਇੱਕ ਉੱਥੇ ਲਾ ਲੈਨੇ ਸਾਈਡ ਨੂੰ, ਇੱਕ ਉੱਥੇ।
ਲੱਭ ਜੂ ਟਿਊਨ ਵੀ ਕੱਲੀ ਲਾ ਦੇ।
ਪੱਖਿਆਂ ਦੀ ਜਗ੍ਹਾ ਤੇ ਇਹਨਾਂ ਨੇ ਮੰਨ ਲਈ।
ਇੰਨਾ ਹੁਣੇ ਇੱਥੇ ਪੱਖਾ ਛੱਤ ਤੇ ਥੋੜੀ ਲਾਉਣਾ ਪੱਖਾ ਕੋਈ।
ਜਾਂ ਕਿੱਧਰ ਲਾ ਲਓ,
ਨਹੀਂ, ਇੱਥੇ ਲਾ ਲਓ, ਆਹੋ, ਇੱਧਰ ਨੂੰ ਆਪਣੇ ਵੱਲ।
ਪੱਖਾ ਲਾਉਣਾ ਯਾਰ, ਇੱਕ ਇੱਕ ਅੱਧਾ ਉੱਧਰ, ਇੱਕ ਉੱਧਰ ਲਾ ਦੇਣਾ ਪੱਖਾ ਬਸ।
ਦੋ ਲਾ ਲਓ।
ਉਹ ਨੁੱਕਰ ਚ ਲੱਗ ਜਾਣਾ ਇੱਕ।
ਪੱਖੇ ਬਹੁਤ
ਛੋਟੇ ਹੁੰਦੇ ਨਾ ਜਿਹੜੇ, ਛੋਟੇ ਲਾ ਲਿਓ ਤੇਜ਼।
ਹੂੰ ਹੂੰ।
ਫਰਾਟੇ ਫਰਾਟੇ ਲਾ ਦੀ ਐਂ ਕਰਕੇ ਪਰਾਂ ਨੂੰ।
ਗੋਲ ਜੇ ਉਹ ਛੋਟੇ ਜਿਹੜੇ ਘੁੰਮਦੇ ਵੀ ਆ ਹਨਾ ਉਹ।
ਆਹੋ, ਘੁੰਮਦੇ ਹੁੰਦੇ।
ਤੇ ਬਾਕੀ ਤੇ ਨਾ ਰਹਿਣ ਦਿੰਦੇ।
ਠੀਕ ਹੈ ਫਤਿਹ। ਹੂੰ
ਚਲੋ ਚਲੋ ਚਲੋ, ਛੇਤੀ ਕਰੋ।
ਬਣਾ ਬਣਾ ਰੀਲਾਂ ਲੱਗੇ ਸ਼ੂਟ ਕਰਨ।
ਇੱਧਰ
ਮੈਂ ਕਿਹਾ ਬੰਦੇ ਆਏ, ਫਾਇਦਾ ਲੈਣਾ ਚਾਹੀਦਾ, ਫਾਇਦੇ ਹੈ ਕਿ ਨਹੀਂ?
ਇਹ ਤੇ ਗੱਲ ਹੈਗੀ, ਫਾਇਦਾ ਹੀ ਫਾਇਦਾ ਬਸ।
ਕਿਉਂ
ਤੁਸੀਂ ਕਲਰ ਵਿਖਾ ਦਿਓ, ਮੈਂ ਇਧਰ ਓਪਨ ਕਰ
ਕਿਉਂ ਫਤਿਹ? ਹੂੰ ਕਬਣਾ ਬਣਾ ਮਿੰਟ ਮਾਰੋ ਤੁਸੀਂ।
ਚਲੋ ਬਾਈ, ਇੰਨਾ ਟਾਈਮ ਕਰਨਾ, ਇਹਨਾਂ ਗੱਲਾਂ ਗੱਲਾਂ ਹੀ ਕਿੰਨਾ ਟਾਈਮ ਲਗਾ ਦੇਣਾ ਲੱਗਦਾ।
ਤੁਸੀਂ ਏਦਾਂ ਕਰਕੇ ਵਿਖਾ
ਕਿਹੜਾ? ਮੈਂ ਫਿਰ ਕਿੱਦਾਂ?
ਲੈ ਵੀ ਲੈ, ਛੇਤੀ ਕਰੋ ਰੀਲਾਂ ਸ਼ੂਟ। ਲੈ ਵੀ ਸਾਡੀ ਸ਼ਾਪ ਤੇ
ਆਓ ਮੈਂ ਨਹੀਂ ਚੜ ਜਾ ਇਹਨਾਂ ਨੂੰ ਕਹੋ।
ਆ ਇੱਥੇ।
ਸਾਡੀ ਸ਼ਾਪ ਤੇ ਨਾਈਟ ਸੂਟ ਤੇ ਕੋਟ ਸੈੱਟ ਆ ਚੁੱਕੇ ਆ, ਬਹੁਤ ਬਹੁਤ ਸਸਤੇ ਤੇ ਬਹੁਤ ਬਹੁਤ ਵਧੀਆ ਬ੍ਰਾਂਡ
ਹਾਂ, ਏਦਾਂ
ਚਲੋ ਯਾਰ, ਵਕਤ ਚ
ਦੇ।
ਤੇ ਬੋਲਦੀ
ਪਾਤਾ।
ਹੈਂ
ਕੀ ਬੋਲਣਾ ਕੀ ਆ?
ਆਪਣੇ ਕੋ ਆ ਗਿਆ ਨਾਈਟ ਸੂਟ।
ਨਾਈਟ
ਆ ਹਰ ਫਤਿਹ ਨਹੀਂ ਪਤਾ ਲੱਗਦਾ, ਤੂੰ ਦੱਸ ਦੇ ਹਰ ਫਤਿਹ ਇਹਨਾਂ ਨੂੰ, ਦੱਸ ਇਹਨਾਂ ਨੂੰ।
ਬਸ ਵਿਖਾਉਣੇ ਹੀ।
ਕਰਾਂ।
ਚਲੋ ਜੀ,
ਮੈਂ ਹੇਠਾਂ ਸੁੱਟੀ ਜਾਊਂਗੀ।
ਲੈ ਵੀਡੀਓ ਬਣਾਉਣ ਵਾਸਤੇ ਬੜੇ ਬੜੇ ਪਾਪੜ ਵੇਲਣੇ ਪੈਂਦੇ।
ਆਪਣੇ ਕੋ ਆ ਗਿਆ Night suit.
ਲੈ ਰੁਕ ਜਾ, ਉਹਨਾਂ ਗਿਆ ਉਹ ਕਰਨੀ। ਚਲੋ ਚਲੋ ਚਲੋ,
ਕੀ ਕਰਨ ਡਏ ਤੁਸੀਂ?
ਇਹਨੂੰ ਮੈਂ ਫੜ ਹੀ ਲੈਣੀ ਆ।
ਲੈ।
ਓਏ ਆ ਕੰਡੀ ਆ ਜਾ ਗਾਂ।
ਉਹ ਦੱਸ ਕੀ ਕਰੂ ਬੰਦਾ ਐਸੇ, ਦੱਸ ਦੇ।
ਨਹੀਂ ਨਹੀਂ, ਠੀਕ ਵਾ, ਏਦਾਂ ਏਦਾਂ ਠੀਕ ਸੁੱਟੀ ਜਾਣੇ ਬਸ।
ਅੱਧੇ ਤਾਂ ਲੰਮੀ ਕਰਨ ਦੇ ਕਿ ਤੁਸੀਂ।
ਨਹੀਂ ਨਹੀਂ, ਠੀਕ।
ਤੂੰ ਕੀ ਕਰਨ ਤੂੰ ਕੀ ਕਰਨ ਡਿਆ ਵਾ?
ਮੈਂ ਏਦਾਂ ਵਿਖਾਉਣੇ, ਏਦਾਂ ਕਲਰ ਵਿਖਾਈ ਜਾਣੇ ਬਸ।
ਮੈਂ ਵਿਖਰਨੀ ਜੀ।
ਉਹਦੇ ਵੇਲੇ ਤੇਰੀ ਮਾਂ ਤੇ ਤੇਰੀ ਮਾਮੀ ਕੀ ਕਰਨ ਡਈਆਂ ਉਹਦੇ, ਤੈਨੂੰ ਤੈਨੂੰ ਗੱਲਾਂ ਆਉਣ ਡਈਆਂ।
ਨਹੀਂ, ਮੈਂ ਵਿਖਰਨੀ ਆ।
ਉਹ ਦੇਖਣ ਡਈ ਸਟਾਰਟ।
ਹੱਸਣਾ ਨੀ ਕਹਿਣਾ, ਸੀਰੀਅਸ ਹੋ ਗਏ ਯਾਰ।
ਚਲੋ ਚਲੋ,
ਉਹ ਲੈ ਮੁੰਡਾ ਰੋਣ ਡਿਆ ਪਿਆ ਇੱਧਰ।
ਆਪਣੇ ਕੋ ਆ ਗਿਆ ਨਾਈਟ ਸੂਟ।
ਲੈ ਵੀਡੀਓ ਸ਼ੂਟ ਹੁੰਦੀ ਪਈ ਆ।
ਹਾਂ ਸਟਾਰਟ। ਚਲੋ
ਸਾਡੇ ਕੋਲ ਆ ਵੀ ਫਰਾਕਾਂ ਆ ਚੁੱਕੀਆਂ ਬਹੁਤ ਬਹੁਤ ਘੈਂਟ। ਇਹਦੇ ਵਿੱਚ ਤੁਹਾਨੂੰ ਹਰ ਦੋ ਤਿੰਨ ਕਲਰ ਮਿਲ ਜਾਣਗੇ, ਚਾਰ ਪੰਜ ਕਲਰ ਆਏ ਸਾਡੇ ਕੋਲ।
ਬਸ ਠੀਕ ਆ, ਬਸ ਠੀਕ ਆ, ਰੁਕ ਜਾ, ਰੁਕ ਜਾ। ਚੱਲ ਕਰਨਾ ਹੁਣ ਤੂੰ ਉਹਨੂੰ ਤੂੰ ਆਪੇ ਹੀ ਕੋਈ ਨਹੀਂ, ਮੈਂ ਸੈੱਟ ਕਰ ਦੂੰਗਾ।
ਇੱਦਾਂ ਆਪਣੇ ਜਿਵੇਂ।
ਆ ਵੀ ਸੋਹਣੀ ਹੈ।
ਚੰਗਾ ਹੈ ਭਾਜੀ, ਯਾਰ ਚੱਲੀਏ ਹੁਣ ਯਾਰ।
ਬਾਏ
ਚਲੋ ਠੀਕ ਆ ਫਿਰ।
ਓਕੇ, ਚੰਗਾ ਜੀ, ਚੰਗਾ ਜੀ।
ਬਾਏ।
ਕਰਨ ਦੀਦੀ, ਹੁਣ ਚੱਲੇ ਆਪਾਂ।
ਚੰਗਾ।
ਓਕੇ, ਸਤਿ ਸ਼੍ਰੀ ਅਕਾਲ। ਚੰਗਾ ਜੀ ਬਾਬੂ ਜੀ,
ਇੱਥੇ ਤੇਲ ਤੂਲ ਲਾਇਆ ਕਰ ਫੋਨ।
ਇਹ ਇਦਾਂ ਰਹਿਣੇ ਹੁਣ ਠੀਕ। ਚੰਗਾ ਭਾਜੀ, ਓਕੇ ਓਕੇ ਜੀ।
ਚਲੋ ਠੀਕ, ਧਿਆਨ ਨਾਲ ਜਾਇਓ, ਧਿਆਨ ਧਿਆਨ ਧਿਆਨ।
ਇਹ ਸੇਵੀਆਂ।
ਇਵੇਂ ਖਾਣੀਆਂ ਹੈਂ
ਬਲੈਕ ਸ਼ਰਟਾਂ ਵੀ ਮੰਗਾਇਓ ਬਟਨਾਂ ਵਾਲੀਆਂ।
ਬਲੈਕ ਸ਼ਰਟਾਂ?
ਹਾਂਜੀ, ਲੇਡੀਜ਼ ਯੂਨੀਫਾਰਮ ਹੈ ਕੋਟਨ।
ਅੱਛਾ, ਕਾਹਦੇ ਕਾਟਨ ਦੀਆਂ? ਕਾਟਨ ਦੀਆਂ ਕਿ ਦੂਜੀਆਂ
ਨਹੀਂ, ਕੋਟਨ ਦੀਆਂ।
ਲੇਡੀਜ਼ ਸ਼ਾਰਟ ਚ?
ਹੂੰ, ਸ਼ੋਰਟ। ਮੈਂ ਫਿਰ ਯੂਨੀਫਾਰਮ ਉੱਥੇ ਸਲੂਨ ਤੇ।
ਠੀਕ, ਕੋਈ ਗੱਲ ਨਹੀਂ। ਲੈ ਵੀ ਚੱਲ ਗਏ ਆ, ਇਹਨਾਂ ਸ਼ਾਪਿੰਗ ਕੀਤੀ ਥੋੜੀ ਬਹੁਤ। ਮੇਰਾ ਹਰ ਫਤਿਹ ਪੁੱਤ ਖੇਡਣ ਡਿਆ ਏ ਗੁੱਗੂ। ਤੁਹਾਡੇ ਸਾਰਿਆਂ ਦੇ ਕਮੈਂਟ ਆ ਰਹੇ ਕਿ ਇਹਨਾਂ ਵਿੱਚ ਕਿਹੜੇ ਕਿਹੜੇ ਸਾਈਜ਼ ਰਹਿ ਗਏ ਨੇ। ਇਹ 'ਚ ਰਹਿ ਗਿਆ ਡਬਲ ਐਕਸਲ, ਇਹ 'ਚ ਐਲ ਤੇ ਐਕਸਲ ਵੀ ਮਿਲ ਜੇਗਾ। ਇਹਦੇ ਵਿੱਚ ਵੀ ਐਕਸਲ ਵਾ, ਆ ਵੀ ਐਕਸਲ ਮਿਲ ਜੇਗਾ ਤੁਹਾਨੂੰ ਬਲੈਕ ਕਲਰ। ਇਹ ਤਿੰਨ ਚਾਰ ਕਲਰ ਬਚੇ ਨੇ, ਛੇਤੀ ਛੇਤੀ ਆਰਡਰ ਕਰ ਲਓ ਗਿੱਲ ਕਲੈਕਸ਼ਨ ਅਠਾਈ ਤੇ।
ਹਾਂਜੀ, ਗਿੱਲ ਕਲੈਕਸ਼ਨ ਅਠਾਈ ਨੈਟ ਵਾਲੇ ਦੁਪੱਟੇ ਆ ਚੁੱਕੇ ਨੇ। ਇਹਨਾਂ 'ਚ ਕਲਰ ਆਪਸ਼ਨ ਹੈਗੇ ਨੇ ਨੌ। ਇਹ ਦੇਖੋ ਕਲਰ।
ਵੇਅਰ ਕੀਤਾ ਹੋਇਆ ਦੇਖੋ ਤੁਸੀਂ, ਫਰਿੱਲ ਵਾਲੇ ਹੈਗੇ ਨੇ, ਲੈਸ ਲੱਗੀ ਹੋਈ ਇਹਨਾਂ ਦੇ ਉੱਪਰ, ਦੇਖ ਸਕਦੇ ਤੁਸੀਂ। ਹਾਂਜੀ, ਗਿੱਲ ਕਲੈਕਸ਼ਨ ਅਠਾਈ ਪਾਕਿਸਤਾਨੀ ਸੂਟ ਆ ਚੁੱਕੇ ਨੇ, ਤੁਸੀਂ ਲੁੱਕ ਦੇਖ ਹੀ ਸਕਦੇ ਹੋ। ਤੇ ਨਾਲ ਮਿਲੇਗਾ ਤੁਹਾਨੂੰ ਹੈਵੀ ਦੁਪੱਟਾ ਤੇ ਕੱਪੜਾ ਹੈਗਾ ਹੈ ਮਸਲੀਨ ਦਾ ਤੇ ਕਲਰ ਇਹਦੇ ਵਿੱਚ ਮਿਲਣਗੇ ਤੁਹਾਨੂੰ ਦੋ, ਸਕਾਈ ਬਲੂ, ਯੈਲੋ। ਜਲਦੀ ਤੋਂ ਜਲਦੀ ਆਰਡਰ ਕਰੋ। ਹਾਂਜੀ, ਜਿਹੜਾ ਮੈਂ ਸੂਟ ਵੇਅਰ ਕੀਤਾ ਹੋਇਆ ਇਹਦੇ 'ਚ ਤੁਹਾਨੂੰ ਕਲਰ ਮਿਲਣਗੇ ਤਿੰਨ, ਇੱਕ ਹੈ ਗ੍ਰੀਨ, ਇੱਕ ਮਿਲੇਗਾ ਬਲੂ ਕਲਰ ਤੇ ਜਲਦੀ ਤੋਂ ਜਲਦੀ ਆਰਡਰ ਕਰੋ।
ਲਓ ਵੀ, ਛੁੱਟੀ ਦਾ ਹੋ ਗਿਆ ਟਾਈਮ, ਚੱਲੇ ਆ ਘਰ ਨੂੰ ਵਾਪਸ। ਹਰਫ ਤੇ ਰੋਣ ਡਿਆ ਉਧਰ।
ਹਾਂ, ਕੋਟ ਸੈੱਟ।
ਤੇ ਕਰੋ ਕੋਟ ਸੈੱਟ ਹੁਣ ਕਵਰ।
ਕੋਟ ਸੈੱਟ ਆ ਗਿਆ ਆਪਣੇ ਕੋਲ।
ਚਲੋ ਚੱਲੀਏ ਹੁਣ। ਇੱਧਰ ਚਿੰਕਲ ਆ ਗਿਆ। ਚਿੰਕਲ, ਹੋਰ ਕਿੱਦਾਂ ਹਾਲ?
ਬਸ ਵਧੀਆ, ਹੋਰ ਠੀਕ ਠਾਕ।
ਠੀਕ ਠਾਕ। ਆ ਲਈ ਸਬਜ਼ੀ ਆਪਾਂ ਦੋ ਕਿਲੋ ਪਿਆਜ਼ ਤੇ ਦੋ ਕਿਲੋ ਟਮਾਟਰ, ਹਨਾ?
ਆਓਗੇ ਤੁਸੀਂ ਦੱਸੋ।
ਚਲੋ ਫਿਰ ਚੱਲੀਏ, ਟਾਈਮ ਹੋ ਗਿਆ। ਕੀ ਟਾਈਮ ਹੋਇਆ?
ਟਾਈਮ ਸਾਢੇ ਅੱਠ ਹੋਣ ਡੇ।
ਆਹ ਥੋੜਾ ਕਨਫਿਊਜ਼ ਆ ਕਿਉਂਕਿ ਆਹ ਆਪਾਂ ਜਿਹੜਾ ਲੈਂਦਾ ਸੀ ਨਾ, ਇਹ ਨਾ ਪਾਣੀ ਬੜਾ ਛੱਡਦਾ ਹੈ, ਪਾਣੀ ਮਰ ਗਿਆ ਆ, ਗਿੱਲਾ ਹੁੰਦਾ ਸਾਰਾ ਹੀ, ਆ ਸ਼ਰਟ ਵੀ ਗਿੱਲੀ ਹੋ ਜਾਂਦੀ ਜਿੱਥੇ ਟੰਗੀ ਹੁੰਦੀ। ਫਿਰ ਆਪਾਂ ਆਹ ਲਾਇਆ ਬੜੇ ਅਰਮਾਨ ਦੇ ਨਾਲ, ਇਹ ਸਗੋਂ ਇਹ ਵਧੀਆ ਚੱਲਦਾ ਥੋੜਾ।
ਚਲੋ ਫਤਿਹ ਨੂੰ ਲੈ ਕੇ ਆਉਂਦੇ ਆ।
ਆਹ ਲੈ।
ਖਲਾਰਾ ਕਿੰਨਾ ਪਾ ਲਿਆ ਫੇਰ।
ਚੱਲਦਾ ਰੁਕ ਰੁਕ ਕੇ ਚੱਲਦਾ। ਇਹਦਾ ਥੋੜਾ ਭਾਫ ਘੱਟ ਵਾ, ਇਹ ਥੋੜਾ ਵਧੀਆ ਆਪਾਂ ਨੂੰ ਲੱਗਾ ਹੈ। ਤੇ ਇਹਦਾ ਥੋੜਾ ਸਿਸਟਮ ਨਾ ਥੋੜਾ ਜ਼ਿਆਦਾ ਵਾ, ਇਹਦਾ ਫਲੋ ਜ਼ਿਆਦਾ ਵਾ ਤੇ ਗਿੱਲਾ ਹੀ ਕਰਦਾ, ਪਾਣੀ ਬੜਾ ਛੱਡਦਾ ਏ। ਆਹ ਫਲੋ ਪਾਣੀ ਦਾ ਮਾਰਦਾ ਪਰ ਘੱਟ ਮਾਰਦਾ। ਆ ਵੀ ਚਿੰਕਲ ਬੈਠਾ ਅੱਜ ਕਾਊਂਟਰ ਤੇ, ਉਹਦਾ ਹਰਫ ਤੇ ਰੋਈ ਜਾਣ ਡਿਆ। ਹਾਂਜੀ, ਲਓ ਜੀ, ਇੱਧਰ ਬਣਦੀ ਪਈ ਹੈ ਸਬਜ਼ੀ। ਕਿਉਂ ਹਰ ਫਤਿਹ? ਹਰ ਫਤਿਹ ਡਿਆ ਵੇਖਣ ਕਿ ਮੇਰੀ ਮਾਂ ਕਿਹੜੀ ਸਬਜ਼ੀ ਬਣਾਉਣ ਡਈ। ਕੀ ਬਣਾਇਆ?
ਆ ਮੈਂ ਬਣਾਈ ਹੈ
ਕੀ ਖਾਣਾ ਸੀ? ਕੀ ਕਹਿਣਾ ਸੀ ਬਾਊ ਨੇ? ਹਮ, ਕੀ ਕਹਿਣਾ ਸੀ ਬਾਊ ਨੇ? ਹੈਂ? ਗੁੱਸਾ ਨਾ ਗੁੱਸਾ, ਗੁੱਸਾ ਕਰਦਾ ਗੁੱਸਾ। ਇੰਨਾ ਗੁੱਸਾ ਨਹੀਂ ਕਰੀਦਾ, ਇੰਨਾ ਨਹੀਂ ਕਰੀਦਾ ਗੁੱਸਾ, ਇੰਨਾ ਗੁੱਸਾ ਨਹੀਂ ਕਰੀਦਾ। ਲੈ ਧਨੀਆ ਡਿਆ ਪੈਣ। ਕਿਹੜੀ ਲੱਗੀ ਸਬਜ਼ੀ ਬਣਾਉਣ?
ਆਲੂ ਗੋਭੀ।
ਆਲੂ ਗਾਜਰਾਂ। ਆਲੂ ਗਾਜਰਾਂ ਬਣੀਆਂ ਹੀ, ਖਾਣੀ ਆਲੂ ਗਾਜਰਾਂ ਫਤਿਹ? ਆਲੂ ਗਾਜਰਾਂ। ਚਲੋ ਆਪਾਂ ਫਰਿੱਜ 'ਚ ਲੱਭੀਏ ਕੁਛ ਖਾਣ ਨੂੰ।
ਹਾਂ, ਸੇਬ ਪਿਆ, ਸੇਬ ਪਿਆ ਜੀ। ਸੇਬ ਖਾਣਾ ਤੇ ਮੰਮੀ ਨੇ ਸੇਬ ਕੱਟ ਕੇ ਦਿੰਦੀ। ਉਹਨੇ ਸੇਬ ਦੇ ਕੱਟ ਕੇ ਖਾਈਏ।
ਮੈਨੂੰ ਕਹਿਣਾ ਤੇ ਆਪ ਆਪ।
ਮੈਂ ਹਰਫਤ ਨੂੰ ਚੁੱਕਿਆ ਆਵੇ ਕਿੰਨੇ ਕੁ, ਕਿਉਂਕਿ ਇਹ ਬੰਦੇ ਨੂੰ ਜਿਹਨੇ ਚੁੱਕ ਲਿਆ ਉਹ ਕੋਈ ਕੰਮ ਨਹੀਂ ਕਰ ਸਕਦਾ। ਕਿਉਂ ਹਰਫਤਿਹ? ਹਾਂ, ਹੈ ਕਿ ਨਹੀਂ? ਕਰ ਦੇਣਾ ਫਿਰ, ਸੇਬ ਕੱਟ ਕੇ ਦੇ ਦੇ, ਉਹ ਤੋਂ ਛਿੱਲੜ ਲਾ ਕੇ ਦੇ ਦੇ, ਹਰਫਤ ਨੇ ਵੀ ਖਾਣੇ ਆ। ਲੈ ਸਹੀ ਗੱਲ ਵਾ, ਤੋਂ ਛਿੱਲੜ ਲਾ ਕੇ ਦੇ ਦੀ ਚੰਗਾ। ਇੱਕ ਸੇਬ ਕੱਟ ਦੀ, ਅਸੀਂ ਖਾ ਲੈਣਾ ਦੋਵਾਂ ਜਣਿਆਂ ਨੇ। ਕਿਉਂ ਹਰਫਤਿਹ? ਲੈ ਆਪਾਂ ਦੋਵਾਂ ਜਣਿਆਂ ਖਾ ਲੈਣਾ ਸੇਬ ਕਿ ਚਲੋ ਸੇਬ ਆਏਗਾ, ਹਮ ਬੈਠेंगे ਜੀ, ਇਹ तो जाई में बैठेंगे, जाई में बैठेंगे। ਹਰਫਤਿਹ ਸਿੰਘ ਜਾਈ ਚ ਬੈਠੂਗਾ, ਜਾਈ ਚ ਬੈਠੂਗਾ। ਓਏ ਓਏ ਓਏ, ਹਰਫਤਿਹ ਸਿੰਘ ਜਾਈ ਚ ਬੈਠੂਗਾ, ਜਾਈ ਚ ਬੈਠੂਗਾ। ਕਹਿੰਦੇ ਜੀ ਜਾਈ ਚ ਬੈਠੂਗਾ ਹਰਫਤਿਹ ਸਿੰਘ। ਫਿਰ ਸੇਬ ਆਊਗੇ, ਫਿਰ ਸੇਬ ਖਾਵਾਂਗੇ, ਸੇਬ ਖਾਵਾਂਗੇ ਕੀ?